ਬਿਲਕੁਲ ਜੀ ਬਿਲਕੁਲ ਇਹੀ ਹੈ ਅਮਰਪ੍ਰੀਤ ਸਿੰਘ ਅਸੀਂ ਪਟਿਆਲੇ ਤੋਂ ਗਲੋਬਲ ਸਿੱਖ ਸੰਸਥਾ ਜਿਹੜੀ ਕਿ ਇਨਸਾਨੀਅਤ ਦੇ ਲਈ ਲੋਕਾਂ ਦੇ ਨਾਲ ਜਿੱਥੇ ਭੀੜ ਬਣਦੀ ਆ ਉੱਥੇ ਜਾ ਖੜਦੀ ਆ ਸੋ ਹੁਣੇ-ਹੁਣੇ ਇਹ ਹੋਣ ਦੇ ਵਿੱਚ ਘਰ ਸੰਸਥਾਈ ਹੈ ਸੋ ਕੱਲ ਹੀ ਸੋਸ਼ਲ ਮੀਡੀਆ ਦੇ ਜ਼ਰੀਏ ਸਾਨੂੰ ਜਦੋਂ ਪਤਾ ਲੱਗਿਆ ਕਿ ਇੱਕ ਪਰਿਵਾਰ ਜਿਹੜਾ ਕਿ ਭਵਾਨੀਗੜ ਦੇ ਪਿੰਡ ਦੇ ਵਿੱਚ ਘਰ ਆਪਣਾ ਬੱਕਰੀਆਂ ਦਾ ਜਿਹੜਾ ਪਾਲਦੇ ਸੀਗੇ ਉਹਨਾਂ ਦੀਆਂ 40 ਦੇ ਕਰੀਬ ਬੱਕਰੀਆਂ ਉਹਨਾਂ ਦੇ ਨੁਕਸਾਨੀਆਂ ਗਈਆਂ ਅੱਗ ਲੱਗਣ ਕਰਕੇ ਕੁਦਰਤੀ ਆਫਤ ਆਉਣ ਕਰਕੇ ਇਹਨਾਂ ਦੀਆਂ ਜਿਹੜੀਆਂ ਅ ਨੁਕਸਾਨ ਹੈ ਜਿਹੜਾ ਉਹ ਬਹੁਤ ਵੱਡੀ ਮਾਤਰਾ ਦੇ ਵਿੱਚ ਘਾਰ ਹੋਇਆ ਸੋ ਜਦੋਂ ਸਾਨੂੰ ਪਤਾ ਲੱਗਿਆ ਸਾਡੀ ਕੋਸ਼ਿਸ਼ ਸੀ ਕਿ ਅ ਕਿਉਂਕਿ ਅਕਸਰ ਕੀ ਹੁੰਦਾ ਕਿ ਲੋਕੀ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੰਦੇ ਆ ਕਮੈਂਟ ਕਰ ਦਿੰਦੇ ਆ ਦੁੱਖ ਜ਼ਾਹਿਰ ਕਰ ਦਿੰਦੇ ਆ ਮੇਰੂ ਬਾਪੂ ਜੀ ਦੀ ਰੋਂਦੇ ਹੋਏ ਦੀ ਵੀਡੀਓ ਜਦੋਂ ਦੇਖੀ ਤਾਂ ਮੈਂ ਆਪਣੀ ਟੀਮ ਦੇ ਨਾਲ ਗੱਲਬਾਤ ਕੀਤੀ ਤਾਂ ਸੰਸਥਾ ਨਵੀ ਹੋਣ ਕਰਕੇ ਸਾਡੇ ਕੋਲੇ ਡੋਨੇਸ਼ਨਸ ਦਾ ਬਜਟ ਵੀ ਇੰਨਾ ਵੱਡਾ ਨਹੀਂ ਸੀਗਾ ਕਿ ਅਸੀਂ ਇਹਨਾਂ ਦੀ ਪੂਰੀ ਪਰਭਾਈ ਕਰ ਸਕੀਏ ਫਿਰ ਅਸੀਂ ਆਪਣੇ ਦਾਨੀ ਸੱਜਣਾਂ ਨੂੰ ਕਾਲ ਕੀਤਾ ਤਾਂ ਉਹਨਾਂ ਵਿੱਚੋਂ ਇੱਕ ਦਾਨੀ ਸੱਜਣ ਨੇ ਗੁਰਿੰਦਰ ਭੱਟੀ ਜੀ ਨੇ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਤੇ ਉਸ ਸਹਿਯੋਗ ਦੇ ਨਾਲ ਅੱਜ ਅਸੀਂ ਇਹਨਾਂ ਕੋਲੇ 12 ਬੱਕਰੀਆਂ ਤੇ ਦੋ ਬੱਚੇ ਉਹਨਾਂ ਦੇ ਟੋਟਲ 14 ਨੱਗ ਇਹਨਾਂ ਦੇ ਕੋਲੇ ਅੱਜ ਇਹਨਾਂ ਨੂੰ ਸੌਂਪਣ ਆਏ ਆ ਤਾਂ ਜੋ ਜਿਹੜੀ ਜਦੋਂ ਜਿਸ ਦਾ ਜੋ ਨੁਕਸਾਨ ਹੋਇਆ ਹੁੰਦਾ ਉਸ ਨੁਕਸਾਨ ਦੀ ਘੜੀ ਦੇ ਵਿਚਕਾਰ ਪੈਸੇ ਦੇ ਨਾਲੋਂ ਜ਼ਿਆਦਾ ਜ਼ਰੂਰੀ ਹੈ ਕਿ ਉਹੀ ਚੀਜ਼ ਉਹਨਾਂ ਨੂੰ ਮਿਲ ਜਾਵੇ ਸੋ ਅੱਜ ਬਾਪੂ ਜੀ ਦਾ ਜਿਵੇਂ ਕੁੰਡਾ ਖੜਕਾਇਆ ਔਰ ਬਾਪੂ ਜੀ ਦੇ ਨਾਲ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੇ ਬੱਚੇ ਫਿਰ ਦੁਬਾਰਾ ਵਾਪਿਸ ਆ ਗਏ ਇਹਨਾਂ ਦੇ ਪਰਿਵਾਰ ਨੇ ਬਾਪੂ ਜੀ ਨੇ ਦੱਸਿਆ ਕਿ ਸਾਰਾ ਕੁਛ ਹੀ ਡਿਪੈਂਡੈਂਟ ਜਿਹੜਾ ਸੀਗਾ ਉਹ ਇਹਨਾਂ ਦਾ ਰੁਜ਼ਗਾਰ ਹੀ ਇਹੀ ਸੀ ਸੋ ਜਦੋਂ ਕਿਸੇ ਦਾ ਰੁਜ਼ਗਾਰ ਰਾਤੋਂ ਰਾਤ ਹੀ ਮਤਲਬ ਬਿਲਕੁਲ ਜ਼ੀਰੋ ਹੋ ਜਾਵੇ ਔਰ ਗਰਾਉਂਡ ਤੇ ਆ ਜੇ ਔਰ ਮੈਨੂੰ ਇਹਨਾਂ ਦੇ ਪਰਿਵਾਰ ਦੇ ਬੱਚੇ ਦੱਸ ਰਹੇ ਸੀ ਕਿ ਸਾਡ ਨੂੰ ਐ ਡਰ ਲੱਗ ਰਿਹਾ ਸੀ ਕਿ ਬਾਪੂ ਜੀ ਆਪਣੇ ਆਪ ਨੂੰ ਨਾ ਕੁਝ ਕਰ ਲੈਣ ਕਿਉਂਕਿ ਇਹਨਾਂ ਦੇ ਬੱਚਿਆਂ ਵਾਂਗੂ ਸੀ ਇਹ ਰਾਤ ਵੀ ਉੱਥੇ ਸੌਂਦੇ ਸੀ ਬੱਕਰੀਆਂ ਦੇ ਨਾਲ ਸੌਂਦੇ ਸੀ ਸੋ ਇਹ ਇਹੀ ਇੱਕ ਕਾਰਨ ਹੁੰਦਾ ਹੈ ਕਿ ਬੰਦੇ ਗਲਤ ਸਟੈਪ ਵੀ ਚੱਕ ਜਾਂਦੇ ਨੇ ਜਦੋਂ ਕੋਈ ਨੁਕਸਾਨ ਹੁੰਦਾ ਤੋ ਇਹੋ ਜੀ ਸੰਸਥਾਵਾਂ ਨੂੰ ਚਾਹੀਦਾ ਇਹੋ ਜੇ ਦਾਨੀ ਸੱਜਣਾ ਨੂੰ ਚਾਹੀਦਾ ਕਿ ਇੱਕਦਮ ਜਦੋਂ ਇਹੋ ਜਾਂ ਕੋਈ ਕਿਸੇ ਨੂੰ ਖਬਰ ਮਿਲਦੀ ਹੈ ਤਾਂ ਉਹਨਾਂ ਦੀ ਸਾਰ ਲਈ ਜਾਵੇ ਉਹਨਾਂ ਦੀ ਬਾਹ ਪਕੜੀ ਜਾਵੇ ਔਰ ਇਹੋ ਜੀ ਸਪੋਰਟ ਕੀਤੀ ਜਾਵੇ ਕਿ ਉਹਨਾਂ ਦੇ ਚਿਹਰੇ ਤੇ ਖੁਸ਼ੀ ਅੱਜ ਦੇਖ ਕੇ ਬਾਪੂ ਜੀ ਦੀ ਖੁਸ਼ੀ ਇਹ ਸਾਨੂੰ ਐ ਲੱਗ ਰਿਹਾ ਕਿ ਕੱਲ ਪਰਸੋਂ ਜੋ ਵੀ ਨਾਲ ਨੁਕਸਾਨ ਹੋਇਆ ਹੈ ਕਿ ਇਹਨਾਂ ਦਾ ਅੱਧਾ ਦੁੱਖ ਵੰਡਿਆ ਗਿਆ ਜੀ ਬਬਲੀ ਕਿਸ ਤਰ੍ਹਾਂ ਦੇਖਦੇ ਹੋ ਅੱਜ ਗਲੋਬਲ ਸਿਕਸ ਫਾਊਂਡੇਸ਼ਨ ਵੱਲੋਂ ਤੁਹਾਡੀ ਮਦਦ ਕੀਤੀ ਗਈ ਹੈ ਤੁਹਾਨੂੰ ਬੱਕਰੀਆਂ ਰਨ ਕੀਤੀ ਗਈ ਨੇ ਤੁਹਾਡਾ ਕਾਫੀ ਨੁਕਸਾਨ ਹੋ ਗਿਆ ਹਾਂਜੀ ਬਹੁਤ ਜਿਆਦਾ ਹੋ ਗਿਆ 40 ਪਸ਼ੂ ਤੇ ਜੀ 40ਆਂ ਚੋਂ ਇੱਕ ਵੀ ਨਹੀਂ ਬਚਿਆ ਮੇਰੇ ਕੋਲ 40 ਦੇ 40 ਸਾਹਮਣੇ ਉਹ ਹੋ ਗਏ ਪਰ ਚਰੇ ਤੇਰੇ ਨਹੀਂ ਜਾਂਦੇ ਚੱਲੇ ਨਹੀਂ ਜਾਂਦੇ ਉਸ ਤੋਂ ਬਾਅਦ ਕੰਮ ਵੀ ਸਾਰਾ ਉਸੇ ਤੇ ਸੀ ਉਹਨਾਂ ਤੇ ਕੰਮ ਸੀ ਉਹੀ ਚੀਜ਼ ਬਾਗੀ ਅੱਜ ਮਾੜਾ ਮੋਟਾ ਕੋਈ ਫਰਕ ਪਊਗਾ ਉਹਨਾਂ ਦੇ ਸਿਰ ਤੇ ਹੀ ਉਹਨਾਂ ਦੇ ਸਿਰ ਤੇ ਹਾਂ ਉਹਨਾਂ ਦੇ ਸਿਰ ਤੇ 40% ਵੀ ਚਲ 20 ਵੇਚ ਦਾਂਗੇ ਪੰਜ ਤਾਂ ਮੈਂ ਬੱਕਰੇ ਪਾਲ ਰੱਖੇ ਤੇ ਵੀ ਚਲ ਉਹ ਪੰਜ ਉਹ ਵਿਕ ਜਾਣਗੇ ਮੀਡੇ ਮੁੱਡੇ ਵਿਕ ਜਾਣਗੇ ਕੁਸ ਭੇਡਾ ਵੇਚ ਕੇ ਆਪ ਘੱਟ ਰੱਖ ਲਾਂਗੇ 15 ਰੱਖ ਲਾਂਗੇ ਫਿਰ ਬਚ ਜਾਣੀਆਂ ਵੀ 20 25 ਵੇਚ ਦਾਂਗੇ ਨਾਲੇ ਕੁੜੀ ਦਾ ਵਿਆਹ ਹੋ ਜਾਊਗਾ ਨਾਲੇ ਆਪ ਦਾ ਦਾਣੇ ਪੱਕੇ ਵਾਲੇ ਦੇ ਦੇ ਦਾਂਗੇ ਕਿਸ ਤਰ੍ਹਾਂ ਦੇਖਦਾ ਜਿਹਦੇ ਸਮੇਂ ਜ ਕੋਈ ਕਿਸ ਨੂੰ 10 ਰੁਪਏ ਨਹੀਂ ਦਿੰਦਾ ਇਹਨਾਂ ਨੇ ਆ ਨਹੀਂ ਦਿੰਦਾ ਜੀ ਨਹੀਂ ਦਿੰਦਾ ਜਿਹਦੇ ਸਮੇਂ ਨੂੰ ਬਾਕੀ ਜਵਾਕ ਹੁਣ ਵਿਹਾੜੀ ਦੇ ਪਰ ਬਾਹਰ ਕਰਨ ਲੱਗੇ ਕੋਈ ਪੈਸਾ ਨਹੀਂ ਦਿੰਦਾ ਕਿਸੇ ਨੂੰ ਕੀ ਕਰੂਗਾ ਕੋਈ ਤੇ ਇਹਨਾਂ ਵੀਰਾਂ ਨੇ ਇਨਸਾਨੀ ਦਿਖਾਈ ਹੈ ਹਾਂਜੀ ਹਾਂ ਇਹਨਾਂ ਨੇ ਬਹੁਤ ਮਦਦਤ ਕੀਤੀ ਹੈ ਮੇਰੀ ਜਿੰਨੀ ਇਹਨਾਂ ਕੋ ਤੋਂ ਸਰੀ ਮੇਰੇ ਕਿੰਨੀਆਂ ਬਹੁਤ ਵੱਡੀ ਸੇਵਾ ਕਰਕੇ ਵੀ ਹੁਣ ਜਣੀ ਤੁਸੀਂ ਨਿਸ਼ਬਦ ਹੋ ਬਹੁਤ ਹੋ ਕਰ ਇਹਨਾਂ ਨੇ ਬਹੁਤ ਇਹਨਾਂ ਦਾ ਧੰਨਵਾਦ ਹੈ ਹੁਣ 40 ਪਸ਼ੂ ਪੂਰੇ ਚਲੋ ਪੂਰੇ ਨਾਂ ਵੀ ਹੋਣਗੇ ਤਾਂ ਵੀ ਕੁਝ ਤਾਂ ਕੋਈ ਉਹ ਹੋਊਗਾ ਪਹਿਲੀ ਸੇਵਾ ਤੁਹਾਡੀ ਹੋਊਗੀ ਇਹਨਾਂ ਦੀ